ਧਧਾ ਅਰਧਹਿ ਉਰਧ ਨਿਬੇਰਾ, ਅਰਧਹਿ ਉਰਧਹਿ ਮੰਝ ਬਸੇਰਾ।
ਧਧਾ ਅਰਧਹਿ ਉਰਧ ਨਿਬੇੜਾ। ਧੱਦਾ ਅਰਧਾ, ਜਿਹੜਾ ਅੱਧਾ ਨਾ, ਅੱਧਾ ਮਨ, ਇਹ ਅੱਧਾ ਹੀ ਹੈ, ਇਹਦੇ ਕੋਲ ਅੱਧਾ ਹੀ ਗਿਆਨ ਹੈ।
ਉਰਧ ਨਿਬੇਰਾ।
ਇਹ ਅੱਧਾ ਹੈ ਜੀਵ ਜਿਹੜਾ ਅੱਧਾ ਹੈ, ਉਹ ਜੀਵ ਮਾਇਆ ਚ ਆਇਆ ਹੋਇਆ। ਇਹਦੇ ਕੋਲ ਗਿਆਨ ਘੱਟ ਹੈ, ਅੱਧਾ ਅੱਧਾ ਲੱਗੀ ਹੋਈ ਹੈ ਮਾਇਆ, ਅੱਧਾ ਇਹ ਆਪ ਹੈ, ਤਾਂ ਇੱਕ ਹੋਇਆ।
ਉਰਧ ਨਿਬੇਰਾ।
ਉਰਧ ਹੁਣ ਕਿਵੇਂ? ਇਹਦੇ ਕੋਲ ਪੰਜ ਗਿਆਨ ਇੰਦਰ ਨੇ, ਮਾਇਆ ਵੱਲ ਨੂੰ ਜਾਂਦਾ, ਉਹ ਮਾਇਆ ਦੀ ਖੋਜ ਤਾਂ ਹੀ ਕਰਦੇ ਨੇ। ਉਹ ਮਾਇਆ ਦੀ ਖੋਜ ਤਾਂ ਹੀ ਕਰਦੇ ਨੇ, ਅੱਖਾਂ ਨੇ ਮਾਇਆ ਦੇਖਦੇ ਨੇ। ਇਹ ਜੇ ਨਵੇੜਾ ਕਰਨਾ, ਸੰਸਾਰ ਤਿਆਗਣਾ, ਉਰਧ ਹੋ ਜਾਓ ਪੁੱਠਾ। ਅੱਖਾਂ 'ਚੋਂ ਦੇਖਣਾ ਛੱਡ ਦੋ, ਕੰਨਾਂ 'ਚੋਂ ਸੁਣਨਾ ਛੱਡ ਦੋ, ਨੱਕ 'ਚੋਂ ਸੁੰਘਣਾ ਛੱਡ ਦੋ। ਬਾਹਰ ਵਾਲੀ ਖੁਸ਼ਬੂ ਬਦਬੂ ਨੂੰ ਤਿਆਗ ਦੋ, ਬਾਹਰ ਵਾਲੇ ਰੰਗ ਰੂਪ ਨੂੰ ਤਿਆਗ ਦੋ, ਕੰਨਾਂ ਦੀ ਆਵਾਜ਼ ਜਿਹੜੀ ਬਾਹਰੋਂ ਸੁਣਦੇ ਨੂੰ ਤਿਆਗ ਦੋ। ਉਰਧ ਹੋ ਜਾਓ, ਪੁੱਠੇ ਹੋ ਜਾਓ।
ਨਿਬੇਰਾ।
ਨਵੇੜਾ ਤਾਂ ਹੋਊ ਬਾਹਰ। ਨਹੀਂ, ਇਹ ਨਵੇੜਾ ਨਹੀਂ ਹੋਣਾ, ਲੇਖਾ ਚੱਲਦਾ ਰਹੂਗਾ, ਜਨਮ ਇੱਥੇ ਹੀ ਲੈਂਦੇ ਰਹੋਗੇ, ਘੁੰਮੀ ਜਾਓ, ਨਾ ਤੁਹਾਡੇ ਤੇ ਖੋਜ ਹੋਵੇ, ਨਾ ਤੁਸੀਂ ਕਰ ਸਕਦੇ ਹੋ। ਹਜ਼ਾਰਾਂ ਹੀ ਜਨਮ ਚਾਹੇ ਲੈ ਲਿਓ, ਨਾ ਇਹਦੀ ਕਿਸੇ ਨੇ ਅੱਜ ਤੱਕ ਖੋਜ ਕੀਤੀ ਹੈ, ਨਾ ਕਿਸੇ ਤੋਂ ਹੋਈ ਹੈ, ਨਾ ਹੋਵੇ। ਜਦ ਨੂੰ ਖੋਜ ਹੋਊ, ਉਹ ਤੇ ਪਹਿਲਾਂ ਤੁਹਾਡਾ ਭੋਗ ਪੈ ਜਾਣਾ। ਭੋਗ ਤਾਂ ਪੈਣੇ ਵਾਲਾ ਹੀ ਹੈ, ਜਿੱਦਣ ਬੰਬ ਚੱਲ ਕੇ ਭੋਗ ਹੈ। ਇਹ ਤੁਹਾਡੇ ਪੈਸੇ ਲੱਗੇ ਕਿਸ ਕੰਮ ਆਉਣਗੇ, ਜਿਹੜੇ ਰੋਜ਼ ਲਾਈ ਜਾਂਦੇ ਹੋ? ਜੇ ਭਲਾ ਕੱਲ੍ਹ ਨੂੰ ਵਰਲਡ ਵਾਰ ਹੋ ਕੇ ਸਭ ਕੁਝ ਨਸ਼ਟ ਹੋ ਜਾਏ, ਇਹ ਜਿਹੜੇ ਪੈਸੇ ਲਾਉਣੇ ਕਿਸ ਕੰਮ ਆਉਣਗੇ? ਇਹ ਕਿਸ ਕੰਮ ਆਏ? ਬਸ ਅੰਨ੍ਹੇ ਹੋਏ ਲਾਈ ਜਾਂਦੇ ਨੇ। ਬੁੱਧੀਹੀਨ ਜਿਹੜੇ ਵਿਦਵਾਨ ਨੇ, ਉਹਨਾਂ ਦੇ ਹੱਥ ਹੈ ਸਭ ਕੁਝ। ਬੁੱਧੀਹੀਨਾਂ ਦੇ ਹੱਥ 'ਚ ਸਭ ਕੁਝ ਹੈ। ਬੁੱਧਵਾਨਾਂ ਨੂੰ ਤਾਂ ਪੁੱਛਦਾ ਹੀ ਕੋਈ ਨਹੀਂ। ਬੁੱਧਵਾਨ ਤਾਂ ਹੁਣ ਛਿੱਤਰ ਫੇਰਨਗੇ ਇਹਨਾਂ ਤੇ। ਬੁੱਧਵਾਨ ਛਿੱਤਰ ਫੇਰਨਗੇ, ਇਹਨਾਂ ਦੀਆਂ ਗਲਤੀਆਂ ਜਾਂ ਖਾਸੀਆਂ ਇਕੱਠੀਆਂ ਹੋ ਗਈਆਂ, ਪਬਲਿਕ ਨੂੰ ਦਿਖਾ ਦੇਣ ਵੀ ਐ ਨੇ ਇਹ ਮੂਰਖ ਜਿਹੜੇ ਤੁਹਾਡੇ ਆਗੂ ਕੀਤੇ ਹੋਏ ਨੇ, ਆਹ ਕੁਛ ਹੈ ਇਹਨਾਂ ਕੋਲ, ਇਹਨਾਂ ਦੇ ਪੱਲੇ। ਜੇ ਜ਼ਿਆਦਾ ਅਕਲਮੰਦ ਹੋ ਤਾਂ ਬਚ ਕੇ ਹੀ ਆ ਜਾਂਦੇ। ਤੁਹਾਨੂੰ ਪਤਾ ਹੀ ਨਹੀਂ ਤੁਹਾਡਾ ਕਿੱਥੇ ਹੋਰ ਜਿਹੜਾ ਹੈਗਾ ਰੱਖ, ਕਿੱਥੇ ਜਾ ਕੇ ਉਹਨੇ ਡੁੱਬ ਜਾਣਾ, ਕਿਵੇਂ ਕਲੈਸ਼ ਹੋ ਜਾਣਾ। ਤੁਹਾਡੇ ਕੰਟਰੋਲ 'ਚ ਕੁਝ ਨਹੀਂ, ਤੁਸੀਂ ਰਿਸਕ ਵਾਲੇ ਕੰਮ ਕਰਦੇ ਕਿਉਂ? ਉਹ ਕਹਿੰਦੇ ਹੋ ਰਿਸਕ ਨਹੀਂ ਲੈਣਾ ਚਾਹੀਦਾ, ਕੰਮ ਸਾਰੇ ਤੁਹਾਡੇ ਰਿਸਕੀ ਨੇ। ਹਾਂਜੀ।
ਅਰਧਹਿ ਉਰਧਹਿ ਮੰਝ ਬਸੇਰਾ।
ਅਰਧਹਿ ਉਰਧ।
ਉਰਧਹਿ ਮੰਝ ਬਸੇਰਾ।
ਅਰਧਹਿ ਉਰਧਹਿ ਮੰਝ ਬਸੇਰਾ। ਜਾਂ ਅਰਧ ਪੁੱਠਾ ਹੋ ਜਾਂਦਾ ਨਾ, ਮਾਇਆ ਛੱਡ ਦਿੰਦਾ ਹੈ। ਮਾਇਆ ਦੇ ਪਿਛਲੇ ਪਾਸੇ ਜਿਹੜਾ ਮਾਇਆਪਤੀ ਹੈ, ਉਹ ਚ ਨਿਵਾਸ ਹੋ ਜਾਂਦਾ ਹੈ।
ਮੰਝ ਬਸੇਰਾ।
ਮਾਇਆ ਦੇ ਵਿੱਚੋਂ ਨਿਵਾਸ, ਜਦ ਮਾਇਆ ਚੋਂ ਪੁੱਠਾ ਮੁੜਦਾ ਹੈ, ਹੁਣ ਤਾਂ ਮਾਇਆ ਚ ਨੂੰ ਜਾ ਰਿਹਾ ਨਾ, ਹੁਣ ਤਾਂ ਮਾਇਆ ਦੀ ਖੋਜ ਨੂੰ ਜਾ ਰਹੇ ਨੇ ਨਾ। ਜਾਂ ਪੁੱਠਾ ਜਿਹੜਾ ਖੋਜ ਕਰਦਾ ਹੈ, ਜਿਹੜਾ ਖੋਜ ਕਰ ਰਿਹਾ, ਜਿਹਦੇ ਅੰਦਰ ਇੱਛਾ ਖੋਜ ਦੀ ਹੈ, ਜਦ ਉਹਨੂੰ ਖੋਜਣ ਲੱਗੋ, ਖੋਜੀ ਨੂੰ ਖੋਜੋ। ਜਿਹੜਾ ਖੋਜੀ ਹੈ ਨਾ ਮਾਇਆ ਦਾ, ਉਹਨੂੰ ਖੋਜੋ ਕੌਣ ਹੈ।
ਮਾਇਆ ਨੂੰ ਨਾ ਖੋਜੋ, ਮਾਇਆ ਨੂੰ ਖੋਜਣ ਦੀ ਇੱਛਾ ਰੱਖਣ ਵਾਲੇ ਨੂੰ ਖੋਜੋ। ਜਿਹੜਾ ਮਾਇਆ ਨੂੰ ਖੋਜ ਰਿਹਾ ਉਹਨੂੰ ਖੋਜੋ ਕੌਣ ਹੈ? ਉਹ ਮੂਰਖ ਹੈ।
ਇਸ ਮਨ ਕੋ ਕੋਈ ਖੋਜੋ ਭਾਈ।
ਉਹ ਮੂਰਖ ਹੈ ਜਿਹੜਾ ਮਾਇਆ ਦੀ ਖੋਜ ਕਰਦਾ, ਉਹਨੂੰ ਖੋਜੋ। ਉਹਨੂੰ ਦੇਖੋ ਵੀ ਉਹ ਮੂਰਖ ਹੈ ਜਾਂ ਸਿਆਣਾ। ਜੇ ਤਾਂ ਸਿਆਣਾ ਉਹਦੀ ਮਗਰ ਲੱਗ ਜਾਓ, ਜੇ ਮੂਰਖ ਹੈ ਉਹਨੂੰ ਥੱਪੜਾ ਦਿਓ, ਕਹੋ ਤੇਰੀ ਨਹੀਂ ਮੰਨਣੀ, ਚੱਲ ਪਿੱਛੇ ਮੁੜ। ਅਸਲ ਤੇ ਜਿੱਥੇ ਉਹ ਤੁਹਾਨੂੰ ਜਿੱਧਰ ਨੂੰ ਲਈ ਜਾਂਦਾ ਉਹ ਤਾਂ ਤੁਹਾਡੀ ਮੌਤ ਹੈ। ਜਿੱਧਰ ਨੂੰ ਉਹ ਤੁਹਾਡਾ ਮਨ ਲਈ ਜਾਂਦਾ ਹੈ, ਹਮੇਸ਼ਾ ਮਨ ਮੌਤ ਵਾਲੇ ਪਾਸੇ ਨੂੰ ਲੈ ਕੇ ਜਾਂਦਾ ਹੁੰਦਾ। ਉਧਰ ਮੌਤ ਵੱਲ ਨੂੰ ਨਹੀਂ ਜਾਂਦਾ ਮਨ ਤੁਹਾਡਾ। ਇਹ ਇੱਧਰ ਇਹਦੀ ਚੌਧਰ ਹੁੰਦੀ ਹੈ, ਜੇ ਦੂਏ ਪਾਸੇ ਨੂੰ ਜਾਵੇ ਇਹਦੀ ਚੌਧਰ ਨਹੀਂ ਹੈ। ਇਹ ਚੌਧਰ ਦਾ ਭੁੱਖ ਹੈ, ਮੌਤ ਦੀ ਪਰਵਾਹ ਨਹੀਂ। ਜਿੰਨੇ ਲੀਡਰ ਨੇ ਮੌਤ ਤੋਂ ਨਹੀਂ ਡਰਦੇ, ਚੌਧਰ ਦੀ ਭੁੱਖ ਹੈ। ਉਹ ਕਹਿੰਦੇ ਡਰਦੇ ਨਹੀਂ ਅਸੀਂ, ਚੌਧਰ ਦੀ ਭੁੱਖ ਇੰਨੀ ਜ਼ਿਆਦਾ ਹੈ ਕਿ ਮੌਤ ਤੋਂ ਵੀ ਨਹੀਂ ਡਰਦੇ। ਇਹ ਹਠ ਹੈ, ਹਠ ਯੋਗ ਹੈ। ਇਹ ਵੀ ਹਠ ਯੋਗ ਹੈ। ਨਿਮਖ ਨਿਮਖ ਕਰ ਸਰੀਰ ਕਟਾਵਾ, ਤੋ ਵੀ ਹਉਮੈ ਮੈਲ ਨਾ ਜਾਵੇ। ਇਹ ਜਿਹੜੀ ਸੰਸਾਰ ਦੀ ਚੌਧਰ ਹੈ, ਇਹਦੀ ਭੁੱਖ ਹੈ, ਬਹੁਤ ਖਤਰਨਾਕ ਹੈ। ਇਹ ਮਰਦੇ ਹੀ ਨੇ ਰਾਜੇ। ਕਹਿੰਦੇ ਜਾਂ ਤਖਤ ਜਾਂ ਤਖਤਾ। ਤਖਤਾ ਅਰਥੀ ਨੂੰ ਕਹਿੰਦੇ ਨੇ, ਅਰਥੀ ਅਰਥੀ ਹੁੰਦੀ ਹੈ ਨਾ, ਉਹਨੂੰ ਤਖਤਾ ਕਹਿੰਦੇ ਨੇ। ਫੱਟਾ, ਫੱਟੇ ਤੇ ਪਾ ਕੇ ਲੈ ਕੇ ਜਾਂਦੇ ਨੇ ਨਾ, ਉਹਨੂੰ ਤਖਤਾ ਕਹਿੰਦੇ ਨੇ। ਕਹਿੰਦੇ ਜਾਂ ਤਾਂ ਤਖਤ ਰਾਜ ਜਾਂ ਫਿਰ ਤਖਤ। ਸੰਸਾਰ ਦੇ ਵਿੱਚ ਦੋ ਚੀਜ਼ਾਂ ਨੇ, ਜਾਂ ਤਾਂ ਰਾਜਾ ਰਾਜ ਤੇ ਬੈਠੂ ਜਾਂ ਫਿਰ ਮੌਤ, ਜਾਂ ਅਰਥੀ ਨਿਕਲੂ ਜਾਂ ਹਾਰ ਗਿਆ। ਇਹ ਤਾਂ ਇਹ ਖੇਲ ਹੈ, ਸੰਸਾਰ ਦਾ ਖੇਲ ਹੈ, ਤਖਤ ਹੈ ਤਖਤ। ਔਰ ਤਖਤ ਵੀ ਥੋੜਾ ਚਿਰ ਹੈ, ਤਖਤ ਵੀ ਤਖਤਾ ਹੀ ਹੁੰਦਾ ਇਹਨਾਂ ਦਾ। ਕੁਝ ਚਿਰ ਵਾਸਤੇ ਤਖਤਾ, ਬਾਕੀ ਤਾਂ ਤਖਤਾ ਹੀ ਹੈ। ਮਰਨ ਤਾਂ ਉਹਦਾ ਵੀ ਲਿਖਿਆ ਹੋਇਆ ਹੈ। ਓਨਾ ਚਿਰ ਉਹ ਤਖਤ ਵਰਗੇ ਚੰਗੇ ਵਧੀਆ ਤਖਤੇ ਤੇ ਬਹਿ ਜਾਂਦਾ, ਜਦ ਉਹਦੇ ਸਾਹ ਮੁੱਕ ਜਾਂਦੇ ਫਿਰ ਉਸੇ ਤਖਤੇ ਤੇ ਉਹਨੂੰ ਲੈ ਜਾਂਦੇ। ਉਹ ਤਖਤ ਵੀ ਤਖਤਾ, ਸੰਸਾਰ ਦਾ ਤਖਤ ਵੀ ਤਖਤਾ ਹੀ ਹੈ, ਉਹ ਵੀ ਲੱਕੜ ਦਾ ਹੀ ਬਣਿਆ ਹੋਇਆ ਤਖਤ ਹੈਗਾ।
ਅਰਧਹਿ ਛਾਡ ਉਰਧ ਜੋ ਆਵਾ।
ਅਰਧਹਿ ਛਾਡ ਉਰਧ ਜੋ ਆਵਾ, ਜਿਹੜਾ ਮਾਇਆ ਨੂੰ ਛੱਡ ਕੇ, ਮਾਇਆ ਦਾ ਸਰੀਰ ਅਰਧਾ ਹੀ ਹੈ।
ਅਰਧਹਿ ਛਾੜ
ਜਾਂ ਮਨ ਨੂੰ ਛੱਡ ਕੇ, ਮਨ ਨੂੰ ਤਿਆਗ ਕੇ ਪੁੱਠਾ ਆ ਜਾਂਦੀ ਹੈ ਬੁੱਧੀ।
ਉਰਧ ਜੋ ਆਵਾ।
ਜਿਹੜੀ ਬੁੱਧੀ ਮਨ ਦਾ ਪਿੱਛਾ ਕਰਦੀ ਕਰਦੀ, ਮਨ ਦੀ ਗੱਲ ਮੰਨਦੀ ਮੰਨਦੀ, ਮਨ ਨੂੰ ਛੱਡ ਕੇ ਧੱਕਾ ਦੇ ਕੇ ਪੁੱਠੀ ਮੁੜ ਆਉਂਦੀ ਹੈ। ਝੂਠ ਨੂੰ ਛੱਡ ਕੇ ਸੱਚ, ਮਨ ਝੂਠ ਵੱਲ ਨੂੰ ਨਹੀਂ ਜਾਂਦਾ ਅਕਲ ਨੂੰ।
ਮਾਇਆ ਵੱਲ ਨੂੰ ਲਈ ਜਾਂਦਾ ਕਿ ਮਨ ਮਾਇਆ ਮੇਂ ਫਸ ਰਿਹਾ ਹੈ, ਮਾਇਆ ਵੱਲ ਨੂੰ ਲਿਜਾ ਰਿਹਾ। ਜਦ ਮਾਇਆ ਨੂੰ ਮਨ ਉਹਦੇ ਮਾਰ ਕੇ ਲੱਤ ਧੱਕਾ ਦੇ ਕੇ ਉਹਨੂੰ ਵੀ ਤੂੰ ਮਾਰੇ ਇੱਧਰ, ਮੈਂ ਨਹੀਂ ਜਾਣਾ, ਪੁੱਠੀ ਮੁੜ ਜਾਂਦੀ ਹੈ ਅਕਲ।
ਤਉ ਅਰਧਹਿ ਉਰਧ ਮਿਲਿਆ ਸੁਖ ਪਾਵਾ।
ਬਸ ਪੁੱਠੀ ਹੋ ਕੇ ਜਦ ਆਪਣੇ ਸੱਚ ਨਾਲ ਮਿਲਦੀ ਆ ਕੇ, ਫਿਰ ਸੁਖੀ ਰਹਿੰਦੀ ਹੈ ਬੁੱਧੀ। ਜਿੰਨਾ ਚਿਰ ਮਾਇਆ ਮਨ ਦੇ ਨਾਲ ਜੁੜੀ ਹੋਈ ਹੈ ਬੁੱਧੀ, ਮਾਇਆ ਨਾਲ ਜੁੜੀ ਹੋਈ ਹੈ, ਇਹਨੂੰ ਸੁੱਖ ਨਹੀਂ ਹੋ ਸਕਦਾ, ਨਾ ਇਹਨਾਂ ਨੂੰ ਹੋਵੇ। ਆਹ ਸੁੱਖ ਕਿਵੇਂ ਹੋਊਗਾ? ਨਹੀਂ ਹੋ ਸਕਦਾ। ਇਹਨਾਂ ਦਾ ਸੁੱਖ ਦੇ ਸਕਦੇ ਲੋਕ ਜਿਹੜੇ ਮਾਇਆ ਦੀ ਖੋਜ 'ਚ ਲੱਗੇ ਨੇ। ਸੁੱਖ ਦਾ ਤਰੀਕਾ ਆਹ ਹੈ, ਐ ਸੁੱਖ ਮਿਲ ਜੂ। ਜੇ ਸੰਸਾਰ ਨੇ ਸੁੱਖ ਹੋਣਾ, ਸੁਖੀ ਹੋਣਾ ਤਾਂ ਐ ਹੋ ਸਕਦਾ, ਵਰਨਾ ਕੋਈ ਸੁੱਖ ਦਾ ਸਾਧਨ ਨਹੀਂ ਹੈ ਕਿਤੋਂ ਮਿਲ ਸਕਦਾ। ਅਰਧਹਿ ਉਰਧ ਮਿਲੀਐ
ਸੁਖ ਪਾ ਮਿਲਿਆ ਸੁਖ ਪਾਵਾ।
ਸੁਖ ਪਾਵਾ। ਜਦ ਪੁੱਠਾ ਹੋ ਕੇ ਮਨ ਮਾਇਆ ਤੋਂ ਸੱਚ ਨਾਲ ਜੁੜਦਾ, ਸੱਚ ਦੀ ਖੋਜ ਕਰਦਾ, ਸੱਚ ਦੀ ਖੋਜ ਵੱਲ ਲੱਗ ਜਾਂਦਾ, ਫਿਰ ਉੱਥੋਂ ਸੁੱਖ ਨਿਕਲਦਾ, ਬਾਕੀ ਸਭ ਦੁੱਖ ਹੀ ਦੁੱਖ ਹੈ।